ਤੇ ਕਿ ਛਾਬਾ ਪੂਰਾ ਨਹੀਂ ਪੈਂਦਾ, ਰੋਟੀਆਂ ਰਾੜੀ ਜਾਂਦੇ ਨੇ ਲਾ ਕੇ ਜੋੜ ਤੋੜ ਮੀਆਂ। ਆ ਟੱਬਰ ਰੋਂਦਾ, ਪੂਰਾ ਸ਼ਹਿਰ ਰੋਂਦਾ, ਅੱਖਾਂ 'ਚ ਘਸੁੰਨ ਦੇ ਦੇ ਕੇ, ਤੇ ਲੀਡਰਾਂ ਦੀ ਕੁੱਕੜ ਖੇਹ ਨੇ ਦਿੱਤਾ ਹੈ ਝੰਜੋੜ ਮੀਆਂ। ਬਈ ਜੇ ਕਾਲੇ ਸਾਬਣ ਲਾ ਕੇ ਬੱਗੇ ਬਣਦੇ ਆ, ਜੇ ਕਾਲੇ ਸਾਬਣ ਲਾ ਕੇ ਬੱਗੇ ਬਣ ਸਕਦੇ ਆ, ਤਾਂ ਕੋਈ ਗੱਲ ਨਹੀਂ, ਇਕੱਠੇ ਕਰ ਲਓ ਬਾਈ ਕਰੋੜ ਮੀਆਂ, ਇਕੱਠੇ ਕਰ ਲਓ ਬਾਈ ਕਰੋੜ ਮੀਆਂ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਕਹਿੰਦੇ ਕਿ ਇਸ ਵਾਰ ਬਾਈ ਕਰੋੜ ਪੱਚੀ ਲੱਖ ਰੁਪਇਆ ਇਕੱਠਾ ਕਰਨਾ, ਪਰ ਜਿਹੜੀ ਮੀਟਿੰਗ 'ਚ ਗੱਲਾਂ ਬਾਤਾਂ ਹੁੰਦੀਆਂ, ਉਸ ਤੋਂ ਬਾਅਦ ਜੋ ਕੁੱਕੜ ਖੇਹ ਉੱਡਦੀ ਹੈ, ਜੋ ਸਿਆਸੀ ਗਿਰਾਵਟ ਆਉਂਦੀ ਹੈ, ਜੋ ਸਿਆਸੀ ਦਿਵਾਲੀਆ ਨਿਕਲਦਾ ਹੈ, ਉਹ ਹੈਰਾਨ ਕਰਨ ਵਾਲਾ ਹੈ। ਔਰ ਲੋਕੀ ਇਹ ਸਵਾਲ ਕਰਦੇ ਇੱਕ ਦੂਜੇ ਨਾਲ ਕਿ ਭਾਈ ਜੇ ਇਹੀ ਕੁੱਕੜ ਖੇਹ ਉਡਾਉਣੀ ਹੈ, ਜੇ ਰੌਲਾ ਹੀ ਪਾਣਾ ਹੈ, ਜੇ ਮੱਛੀ ਮਾਰਕੀਟ ਹੀ ਬਣਾਉਣੀ ਹੈ, ਜੇ ਸਾਨੂੰ ਪਤਾ ਹੀ ਨਹੀਂ ਲੱਗਣਾ ਕਿ ਤੁਸੀਂ ਕਰ ਕੀ ਰਹੇ ਹੋ, ਤਾਂ ਮੀਟਿੰਗਾਂ ਦਾ ਕੀ ਫਾਇਦਾ? ਹੁਣ ਸਾਥੀਓ, ਵੱਡੀ ਗੱਲ ਇਹ ਹੈ ਕਿ ਲੋਕ ਜਿਹੜੇ ਨੇ ਉਹ ਹੁਣ ਪੂਰੇ ਜਾਣਕਾਰ ਨੇ, ਉਹ ਸਮਝ ਗਏ ਆ ਕਿ ਸਮੱਸਿਆਵਾਂ ਕਿਹਨਾਂ ਦੀਆਂ ਦੇਣ ਹਨ। ਸਮੱਸਿਆਵਾਂ ਆਪ ਤਾਂ ਨਹੀਂ ਆਈਆਂ। ਜੇ ਪਿਛਲੇ ਸਮਿਆਂ ਵਿੱਚ ਚੰਗੇ ਤਰੀਕੇ ਕੰਮ ਕੀਤਾ ਹੁੰਦਾ, ਜੇ ਹੁਣ ਮੌਜੂਦਾ ਜਿਹੜੇ ਨੁਮਾਇੰਦੇ ਨੇ ਨੁਮਾਇੰਦਗੀ ਕਰਦੇ ਨੇ, ਜਿਹੜੇ ਨੁਮਾਇੰਦਗੀ ਕਰਦੇ ਪਏ ਹਨ, ਜੇ ਇਹ ਲੀਡਰ ਆਪਣੀ ਜ਼ਿੰਮੇਵਾਰੀ ਨੂੰ ਸਮਝ ਕੇ ਚੱਲਦੇ ਤਾਂ ਕੀ ਕੁਝ ਨਹੀਂ ਸੀ ਹੋ ਸਕਦਾ। ਪਰ ਸਮੱਸਿਆਵਾਂ ਜਿਉਂ ਦੀਆਂ ਤਿਉਂ ਖੜੀਆਂ। ਲੀਡਰਾਂ ਦਾ ਤਾਂ ਇਹ ਹਿਸਾਬ ਹੈ, ਕਹਿੰਦੇ ਕਿ ਇੱਕ ਵਾਰੀ ਕਿਸੇ ਨੂੰ ਪੁੱਛਿਆ ਕਿ ਭਾਈ ਤੂੰ ਪੀ ਐਚ ਡੀ ਕਾਹਤੇ ਕੀਤੀ ਹੈ? ਕਹਿੰਦਾ ਜੀ ਸ਼ਹਿਦ ਤੇ। ਤੇ ਕਹਿੰਦੇ ਸਵਾਦ ਕਿੱਦਾਂ ਦਾ ਹੁੰਦਾ? ਕਹਿੰਦਾ ਸਵਾਦ ਤਾਂ ਕਦੀ ਚੱਖਿਆ ਨਹੀਂ, ਸਿਰਫ ਥਿਓਰੈਟੀਕਲੀ ਕੰਮ ਕੀਤਾ। ਸੋ ਸਾਥੀਓ, ਇਹਨਾਂ ਲੀਡਰਾਂ ਨੂੰ ਟੋਇਆਂ ਦਾ ਤਾਂ ਪਤਾ ਹੀ ਨਹੀਂ, ਕਿਉਂਕਿ ਗੱਡੀਆਂ ਬਹੁਤ ਮਹਿੰਗੀਆਂ ਔਰ ਉੱਤੋਂ ਸਿਕਿਉਰਿਟੀ ਇੰਨੀ ਮਿਲੀ ਹੁੰਦੀ ਹੈ ਕਿ ਸਿਕਿਉਰਿਟੀ ਵੈਸੇ ਹੀ ਬੰਦੇ ਨੂੰ ਚੱਕ ਕੇ ਰੱਖਦੀ ਹੈ, ਭੁੰਜੇ ਪੈਰ ਰੱਖਣੇ ਨਹੀਂ ਦਿੰਦੀ। ਸੋ ਮੈਂ ਤਾਂ ਪਿਛਲੇ ਪੰਜਾਂ ਛੇ ਸਾਲਾਂ ਚੋਂ ਇਹੀ ਸਮਝਿਆ ਕਿ ਸਾਰੇ ਹੀ ਪਾਵਰ ਸੀਕਰਸ ਨੇ and absolute power really corrupts. ਬਾਕੀ ਬਾਈ ਕਰੋੜ ਪੱਚੀ ਲੱਖ ਇਕੱਠਾ ਕਰਨਾ ਹੈ, ਖੁਸ਼ ਹੋਵਾਂਗੇ। ਇਹਨਾਂ ਨੂੰ ਕੋਲ ਪੱਥਰ ਆ ਗਿਆ ਇੱਕ ਪਾਰਸ ਦਾ, ਬਾਈ ਕਰੋੜ ਪੱਚੀ ਲੱਖ ਦਾ ਪੱਥਰ ਆ ਗਿਆ ਪਾਰਸ ਦਾ, ਹੁਣ ਸ਼ਹਿਰ ਦੀ ਕਾਇਆ ਕਲਪ ਕਰੋ। ਲੇਕਿਨ ਜੋ ਮੈਂ ਕੈਪਸ਼ਨ ਪਾਈ ਹੈ ਤੁਸੀਂ ਪੜ੍ਹ ਲਈ ਹੈ, ਵੀਡੀਓ ਦੇ ਆਖਰ ਤੱਕ ਬਣੇ ਰਹਿਣਾ, ਕਿਉਂਕਿ ਤੁਹਾਡੇ ਹੱਕ ਦੀ ਗੱਲ ਕਰਨ ਜਾ ਰਿਹਾ। ਕਿਉਂਕਿ ਹਰ ਇੱਕ ਦੇ ਦਿਲ 'ਚ ਹੁੰਦਾ ਕਿ ਮੈਂ ਆਵਾਜ਼ ਬੁਲੰਦ ਕਰਾਂ, ਲੇਕਿਨ ਬੋਲਣ ਦੀ ਜ਼ਿੰਮੇਵਾਰੀ ਤੁਸੀਂ ਮੇਰੀ ਲਾਈ ਹੋਈ ਆ। ਤਾਂ ਮੈਂ ਤੁਹਾਡੀ ਗੱਲ ਕਰਨ ਜਾ ਰਿਹਾ, ਕਿਉਂਕਿ ਮੈਂ ਸ਼ਹਿਰ 'ਚ ਵਿਚਰਦਾ, ਮੈਂ ਪਿੰਡਾਂ 'ਚ ਵਿਚਰਦਾ, ਮੈਂ ਗਲੀਆਂ 'ਚ ਵਿਚਰਦਾ, ਮੈਂ ਮੁਹੱਲਿਆਂ 'ਚ ਵਿਚਰਦਾ, ਮੈਂ ਵਾਰਡਸ 'ਚ ਜਾਂਦਾ, ਮੈਂ ਕੱਲੇ ਕੱਲੇ ਬੰਦੇ ਨਾਲ ਗੱਲ ਕਰਦਾ, ਮੈਂ ਤੁਹਾਡੀ ਆਵਾਜ਼ ਹਾਂ। ਤਾਂ ਪੂਰੀ ਵੀਡੀਓ ਤੁਸੀਂ ਦੇਖਣੀ ਆ। ਸਾਥੀਓ, ਸਵਾਲ ਉਹੀ ਹੈ ਕਿ ਪਿਛਲੀ ਵਾਰ ਇਹ ਕਹਿੰਦੇ ਜੀ ਕਿ ਅਸੀਂ ਸੋਲਾਂ ਕਰੋੜ ਦਾ ਟੀਚਾ ਰੱਖਿਆ। ਮੈਂ ਪਿਛਲੀ ਵਾਰੀ ਗੱਲ ਨੂੰ ਜੋੜ ਕੇ ਹੁਣ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇਹ ਕਹਿੰਦੇ ਜੀ ਕਿ ਅਸੀਂ ਸੋਲਾਂ ਕਰੋੜ ਦਾ ਟੀਚਾ ਰੱਖਿਆ ਸੀ, ਜਿਹਦੇ ਚੋਂ ਛਿਆਨਵੇਂ ਪਰਸੈਂਟ ਅਸੀਂ ਅਚੀਵ ਕਰ ਲਿਆ। ਸੋ ਵਿਚ ਮੀਨਸ ਇਹਨਾਂ ਨੇ ਪੰਦਰਾਂ ਕਰੋੜ ਬਾਰਾਂ ਲੱਖ ਅਠਾਸੀ ਹਜ਼ਾਰ ਰੁਪਇਆ ਪਿਛਲੇ ਸਾਲ 'ਚ ਇਕੱਠਾ ਕੀਤਾ, ਜੋ ਟੀਚਾ ਸੀ। ਸਾਥੀਓ, ਪੰਦਰਾਂ ਕਰੋੜ ਬਾਰਾਂ ਲੱਖ ਅਠਾਸੀ ਹਜ਼ਾਰ ਇਕੱਠਾ ਕੀਤਾ ਹੈ ਤੁਹਾਡੀ ਸਾਡੀ ਜੇਬ ਚੋਂ, ਉਸ ਸਮੇਂ ਜਦ ਰੋਜ਼ਗਾਰ ਨਹੀਂ ਹੈ, ਪੜ੍ਹਾਈ ਦੀ ਕੋਈ ਫ੍ਰੀ ਸਹੂਲਤ ਨਹੀਂ ਹੈ, ਦਵਾਈਆਂ ਕਿਸੇ ਨੂੰ ਫ੍ਰੀ ਨਹੀਂ ਮਿਲਦੀਆਂ, ਸੁਰੱਖਿਆ ਲਈ ਲੋਕ ਤੜਪਦੇ ਪਏ ਆ ਔਰ ਬੋਝ ਸਾਡੇ ਤੇ ਪਿਆ ਸੀ। ਪੰਦਰਾਂ ਕਰੋੜ ਬਾਰਾਂ ਲੱਖ ਅਠਾਸੀ ਹਜ਼ਾਰ ਇਹਨਾਂ ਨੂੰ ਇਕੱਠਾ ਕਰਕੇ ਦਿੱਤਾ। ਔਰ ਉਹਦੇ ਚੋਂ ਮੰਨ ਕੇ ਚੱਲੀਏ, ਇਹ ਕਹਿੰਦੇ ਜੀ ਚਾਲੀ ਪਰਸੈਂਟ, ਚਲੋ ਮੰਨ ਕੇ ਚੱਲਦੇ, ਮੈਂ ਪਹਿਲਾਂ ਦੱਸ ਦਿੰਦਾ ਇਹ ਮੇਰਾ ਗਣਿਤ ਹੈ, ਇਹ ਮੇਰੀ ਕੈਲਕੂਲੇਸ਼ਨ ਹੈ, ਮੈਂ ਕਿਸੇ ਤੋਂ ਕੈਲਕੂਲੇਸ਼ਨ ਲੈ ਕੇ ਨਹੀਂ ਆਇਆ, ਕੋਈ ਪ੍ਰੋਸੀਡਿੰਗ ਨਹੀਂ ਲੈ ਕੇ ਆਇਆ। ਮੰਨ ਕੇ ਚੱਲਦੇ ਆ ਕਿ ਚਾਲੀ ਪਰਸੈਂਟ ਸੈਲਰੀ ਦੇਤੀ, ਉਹ ਬਣਦਾ ਛੇ ਕਰੋੜ ਚਾਲੀ ਲੱਖ। ਚਲੋ ਤਰਤਾਲੀ ਤੇ ਆ ਜਾਓ, ਤਰਤਾਲੀ ਪਰਸੈਂਟ ਦੇ ਦਿੰਦੇ ਆ, ਫਿਰ ਬਣ ਜਾਂਦਾ ਛੇ ਕਰੋੜ ਅਠਾਸੀ ਲੱਖ, ਬਾਰਾਂ ਲੱਖ ਹੋਰ ਐਡ ਕਰ ਲਓ, ਫਿਗਰ ਸਿੱਧੀ ਕਰ ਲਓ। ਮੰਨ ਕੇ ਚੱਲਦੇ ਆ ਕਿ ਸੱਤ ਕਰੋੜ ਖਰਚਾ ਹੋ ਗਿਆ, ਫਿਰ ਬਚੇ ਕਿੰਨੇ? ਪੰਦਰਾਂ ਕਰੋੜ ਬਾਰਾਂ ਲੱਖ ਅਠਾਸੀ ਹਜ਼ਾਰ ਚੋਂ ਬਚਦੇ ਆ ਅੱਠ ਕਰੋੜ ਬਾਰਾਂ ਲੱਖ ਅਠਾਸੀ ਹਜ਼ਾਰ। ਤਾਂ ਮੈਨੂੰ ਦੱਸ ਦੇਣ ਜੀ ਕਿ ਇਹਨਾਂ ਨੇ ਪਿਛਲੇ ਇੱਕ ਸਾਲ 'ਚ ਅੱਠ ਕਰੋੜ ਬਾਰਾਂ ਲੱਖ ਅਠਾਸੀ ਹਜ਼ਾਰ ਕਿੱਥੇ ਕਿੱਥੇ ਖਰਚਿਆ। ਜੇ ਤਸਵੀਰਾਂ ਨਹੀਂ ਦਿਖਾ ਸਕਦੇ, ਜੇ ਕਾਗਜ਼ ਪੇਸ਼ ਨਹੀਂ ਕਰ ਸਕਦੇ, ਤਾਂ ਏ ਆਈ ਥਰੂ ਹੀ ਬਣਾ ਕੇ ਦਿਖਾ ਦਿਓ। ਉਹ ਥੋੜੀ ਬਹੁਤੀ ਤਾਂ ਸ਼ਰਮ ਕਰ ਲਓ। ਮੈਂ ਤਾਂ ਹੀ ਕਿਹਾ, ਜਿੱਥੇ ਦੀ ਖੋਤੀ ਉੱਥੇ ਹੀ ਆ ਕੇ ਖਲੋਤੀ। ਪੰਦਰਾਂ ਕਰੋੜ ਬਾਰਾਂ ਲੱਖ ਅਠਾਸੀ ਹਜ਼ਾਰ ਦੀ ਖੋਤੀ ਤੇ ਨਗਰ ਕੌਂਸਲ ਆ ਕੇ ਖਲੋਤੀ। ਔਰ ਨਗਰ ਕੌਂਸਲ ਦੇ ਅੰਦਰ ਹੀ ਕਿੰਨਾ ਬੁਰਾ ਹਾਲ ਹੈ, ਤੁਸੀਂ ਵਾਸ਼ਰੂਮ ਜਾ ਕੇ ਦੇਖ ਲਓ, ਖੜ ਨਹੀਂ ਹੁੰਦਾ। ਬਾਹਰਲੇ ਪਾਸੇ ਜਿਹੜਾ ਮੇਲ ਲਈ ਵਾਸ਼ਰੂਮ ਬਣਾਇਆ, ਬੰਦਿਆਂ ਲਈ, ਮਰਦਾਂ ਲਈ ਵਾਸ਼ਰੂਮ ਬਣਾਇਆ, ਉਹਦੇ ਕੋਈ ਪਰਦਾ ਤੱਕ ਨਹੀਂ ਹੈਗਾ। ਉਹ ਸਾਡੀਆਂ ਨਿੱਕੀਆਂ ਧੀਆਂ ਭੈਣਾਂ, ਸਾਡੀਆਂ ਭੈਣਾਂ, ਸਾਡੀਆਂ ਭਾਬੀਆਂ, ਸਾਡੀਆਂ ਮਾਵਾਂ ਉਧਰੋਂ ਲੰਘਦੀਆਂ ਸ਼ਾਪਿੰਗ ਕਰਨ ਆਉਣ ਨੂੰ, ਸ਼ਾਪਿੰਗ ਹੱਬ ਹੈ ਔਰ ਉੱਥੇ ਕੋਈ ਪਰਦਾ ਤੱਕ ਨਹੀਂ। ਆਪਣਾ ਮੂੰਹ ਝੁਕਾਉਣਾ ਪੈਂਦਾ ਉਹਨਾਂ ਨੂੰ, ਨੀਵਾਂ ਕਰਨਾ ਪੈਂਦਾ ਔਰ ਉੱਥੋਂ ਇੰਨੀ ਸਮੈਲ ਆਉਂਦੀ ਆ, ਉਹਨੂੰ ਹੀ ਸਵਾਰ ਲੈਂਦੇ ਘੱਟੋ ਘੱਟ, ਜੇ ਹੋਰ ਕੁਝ ਨਹੀਂ ਕਰਨਾ। ਜਿੱਥੇ ਖੋਤੀ ਖੜਦੀ ਆ, ਉਹ ਖੋਤੀ ਵਾਲੀ ਥਾਂ ਹੀ ਠੀਕ ਕਰ ਲੈਂਦੇ। ਪੂਰੇ ਬਾਜ਼ਾਰ 'ਚ ਕਿਤੇ ਕੋਈ ਵਾਸ਼ਰੂਮ ਦੀ ਫੈਸਿਲਿਟੀ ਨਹੀਂ ਹੈ। ਦੁਕਾਨਦਾਰਾਂ ਨੇ ਤੁਹਾਨੂੰ ਪੰਦਰਾਂ ਕਰੋੜ ਬਾਰਾਂ ਲੱਖ ਅਠਾਸੀ ਹਜ਼ਾਰ ਦਿੱਤਾ, ਮੈਨੂੰ ਦੱਸੋ ਦੁਕਾਨਦਾਰਾਂ ਨੂੰ ਕੀ ਸਹੂਲਤ ਹੈ? ਜਿਹੜੇ ਮਰਜ਼ੀ ਦੁਕਾਨਦਾਰ ਕੋਲ ਚਲ ਜਾਓ, ਕਹਿੰਦਾ ਮੇਰੇ ਮੂਹਰੇ ਪਾਣੀ ਖੜਦਾ, ਮੇਰੇ ਮੂਹਰੇ ਮੱਛਰ ਬਹੁਤ ਹੈ, ਬੱਤੀ ਪ੍ਰੋਪਰ ਆਉਂਦੀ ਨਹੀਂ, ਤਾਰਾਂ ਢਿਲਕਦੀਆਂ ਪਈਆਂ। ਜਿਹੜੇ ਮਰਜ਼ੀ ਦੁਕਾਨਦਾਰ ਨਾਲ ਜਾ ਕੇ ਗੱਲ ਕਰ ਲਓ, ਹਰ ਇੱਕ ਬੰਦਾ ਆਪਣੀ ਹੱਡ ਬੀਤੀ ਜਿਹੜਾ ਆ ਉਹ ਕਲਪ ਕਲਪ ਕੇ ਦੱਸਦਾ। ਔਰ ਇਹ ਹਾਲਾਤ ਹੁਣ ਤਾਂ ਬਹੁਤ ਜ਼ਿਆਦਾ ਵਿਗੜ ਗਏ ਆ, ਪਰ ਪਿਛਲੇ ਜਦੋਂ ਤੋਂ ਮੈਂ ਵਿਚਰਦਾ ਸੱਤਾਂ ਅੱਠਾਂ ਸਾਲਾਂ ਤੋਂ ਇੱਦਾਂ ਹੀ ਦੇਖ ਰਿਹਾ। ਤਾਂ ਇਹ ਜਿਹੜੀ ਮੈਂ ਗੱਲ ਕਰ ਰਿਹਾ, ਲੋਕਾਂ ਨਾਲ ਜਦੋਂ ਵਿਚਰਦੇ ਆ ਉਹਨਾਂ ਤੋਂ ਜਿਹੜੀ ਸਾਨੂੰ ਗੱਲਬਾਤ ਮਿਲਦੀ ਆ ਉਹਦੇ ਕਰਕੇ ਕਰ ਰਿਹਾ। ਵੀਰ ਜੀ ਮੈਨੂੰ ਇੱਕ ਵਾਰੀ ਦੱਸ ਦੇ, ਪਰਿਵਾਰਕ ਜੀ ਜੁੜੇ ਆ, ਵਧੀਆ ਤੌਰ ਤੇ ਜੁੜੇ ਹੋਏ ਆ। ਹੁਣ ਮੈਂ ਦੱਸਦਾ ਜੀ, ਮੈਨੂੰ ਦੱਸੋ ਜਿਹੜਾ ਸਵਾਲ ਹੈ, ਜਿਹੜੇ ਲੋਕ ਸਵਾਲ ਪੁੱਛ ਰਹੇ ਆ ਕਿ ਅੱਠ ਕਰੋੜ ਬਾਰਾਂ ਲੱਖ ਅਠਾਸੀ ਹਜ਼ਾਰ ਲੱਗਾ ਕਿੱਥੇ, ਕਿਉਂਕਿ ਸੀਵਰੇਜ ਪੂਰੇ ਸ਼ਹਿਰ ਦੇ ਓਵਰਫਲੋ ਕਰ ਰਹੇ ਆ। ਜੇ ਨਹੀਂ ਕਰ ਰਹੇ ਤਾਂ ਕਮੈਂਟ ਕਰਕੇ ਦੱਸ ਦਿਓ ਜੇ ਕੋਈ ਅਜਿਹਾ ਹੈਗਾ ਜਿਹਦੇ ਬਾਹਰ ਸੀਵਰੇਜ ਓਵਰਫਲੋ ਨਹੀਂ ਕਰਦਾ। ਮੇਰੇ ਬਾਹਰ ਵੀ ਕਰਦਾ, ਦੋ ਗਟਰ ਓਵਰਫਲੋ ਕਰਦੇ ਆ। ਉਹ ਜਿਹੜਾ ਸਾਡਾ ਸਖੀ ਆ ਵੀਰ, ਉਹਨੂੰ ਬੇਨਤੀ ਕਰਦੇ, ਉਹ ਆ ਜਾਂਦਾ, ਉਹਨੂੰ ਠੀਕ ਕਰਕੇ ਚਲੇ ਜਾਂਦਾ, ਲੇਕਿਨ ਹਾਲਾਤ ਸਥਿਰ ਨਹੀਂ ਹੁੰਦੇ, ਪੱਕੇ ਤੌਰ ਤੇ ਮੁਰੰਮਤ ਨਹੀਂ ਹੁੰਦੀ। ਸੜਕਾਂ ਪੂਰੇ ਸ਼ਹਿਰ ਦੀਆਂ ਵੈਂਟੀਲੇਟਰ ਤੇ ਆ। ਕਹਿੰਦੇ ਆ ਕਿ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਲੇਕਿਨ ਸ਼ਹਿਰ ਦੇ ਸਾਰੇ ਲੀਡਰ ਤੇ ਸ਼ਹਿਰ ਦੇ ਬੁਰੇ ਹਾਲਾਤ ਇੱਕ ਬਰਾਬਰ ਨਹੀਂ। ਲਾਈਟਾਂ ਦੀ ਕੀ ਫੈਸਿਲਿਟੀ ਹੈ? ਡ੍ਰੀਮ ਪ੍ਰੋਜੈਕਟ ਹੁੰਦਾ ਸੀ ਕਦੀ ਸ਼ਹਿਰ ਦੀਆਂ ਲਾਈਟਾਂ ਦਾ, ਕੀ ਫੈਸਿਲਿਟੀ ਹੈ ਮੈਨੂੰ ਦੱਸੋ? ਕਿੱਥੇ ਲਾਈਟ ਪ੍ਰੋਪਰ ਜਗਦੀ ਹੈ? ਰਾਤ ਨੂੰ ਕੋਈ ਸੈਰ ਤੇ ਨਿਕਲ ਸਕਦਾ? ਪਹਿਲੀ ਗੱਲ ਤਾਂ ਬੰਦਾ ਸੁਰੱਖਿਅਤ ਹੀ ਮਹਿਸੂਸ ਨਹੀਂ ਕਰਦਾ ਕਿ ਯਾਰ ਸੈਰ ਤੇ ਜਾਣਾ ਡਰ ਲੱਗਿਆ ਰਹਿੰਦਾ, ਕੋਈ ਹੱਥ ਚੋਂ ਕੜੇ ਲਾਹ ਕੇ ਨਾ ਲੈ ਜਾਵੇ, ਭੈਣਾਂ ਨੂੰ ਤਾਂ ਖਾਸ ਕਰਕੇ ਡਰ ਰਹਿੰਦਾ। ਫਿਰ ਦੁਕਾਨਦਾਰਾਂ ਨੂੰ ਕੀ ਸਹੂਲਤ ਹੈ? ਫਾਇਰ ਬ੍ਰਿਗੇਡ ਕੋਲ ਗੱਡੀਆਂ ਪ੍ਰੋਪਰ ਨਹੀਂ ਆ। ਹੋ ਸਕਦਾ ਤੁਸੀਂ ਕਹੋ ਸਾਡਾ ਡਿਪਾਰਟਮੈਂਟ ਨਹੀਂ, ਪਰ ਆਪਾਂ ਸ਼ਹਿਰ ਦਾ ਦੇ ਹਿਸਾਬ ਨਾਲ ਕਰ ਦਈਏ। ਮੈਡੀਕਲ ਦੀ ਗੱਲ ਕਰ ਲਈਏ, ਸਾਡੇ ਕੋਲ ਆਪਣੀ ਇੱਕ ਐਂਬੂਲੈਂਸ ਵੀ ਨਹੀਂ। ਅਸੀਂ ਸਾਲ ਦਾ ਪੰਦਰਾਂ ਪੰਦਰਾਂ ਕਰੋੜ ਇਕੱਠਾ ਕਰਦੇ ਆ, ਸਾਡੇ ਕੋਲ ਇੱਕ ਐਂਬੂਲੈਂਸ ਤੱਕ ਨਹੀਂ, ਸਾਡੇ ਕੋਲ ਗੱਡੀਆਂ ਤੱਕ ਨਹੀਂ ਆਪਣੇ ਕੋਲ ਅਵੇਲੇਬਲ ਹੈਗੀਆਂ। ਜੇ ਕਿਤੇ ਕੋਈ ਪਸ਼ੂ ਰਾਹ 'ਚ ਐਕਸੀਡੈਂਟ ਹੋ ਜਾਂਦਾ, ਪਸ਼ੂ ਦੀ ਮੌਤ ਹੋ ਜਾਂਦੀ ਹੈ, ਉਹਨੂੰ ਚੱਕ ਕੇ ਸਾਈਡ ਤੇ ਕਰ ਦਈਏ, ਕਿਨਾਰੇ ਕਰ ਦਈਏ, ਜਾਂ ਉਹਨੂੰ ਚੱਕ ਕੇ ਜਿਹੜੀ ਢੁਕਵੀਂ ਥਾਂ ਉੱਥੇ ਲੈ ਜਾਈਏ। ਸ਼ਹਿਰ 'ਚ ਲੋਕ ਅਵਾਰਾ ਕੁੱਤਿਆਂ ਕਰਕੇ ਪਰੇਸ਼ਾਨ ਨੇ, ਸਾਡੇ ਕੋਲ ਗੱਡੀ ਹੈ ਨਹੀਂ ਕਿ ਅਵਾਰਾ ਕੁੱਤਿਆਂ ਨੂੰ ਲੈ ਜਾਈਏ। ਬਿਜਲੀ ਦੀਆਂ ਤਾਰਾਂ ਢਿਲਕਦੀਆਂ ਪਈਆਂ। ਸੀਸੀਟੀਵੀ ਕਿੰਨੇ ਕੁ ਸ਼ਹਿਰ 'ਚ ਲੱਗੇ ਆ? ਜੇ ਨਗਰ ਕੌਂਸਲ ਪੰਦਰਾਂ ਕਰੋੜ ਬਾਰਾਂ ਲੱਖ ਅਠਾਸੀ ਹਜ਼ਾਰ ਇਕੱਠੇ ਕਰ ਸਕਦਾ, ਕੀ ਪੂਰੇ ਸ਼ਹਿਰ 'ਚ ਕੈਮਰੇ ਨਹੀਂ ਲਗਵਾ ਸਕਦਾ? ਕੱਲੇ ਕੱਲੇ ਐਮਸੀ ਨੂੰ ਪੰਜ ਪੰਜ ਸੱਤ ਸੱਤ ਦਸ ਦਸ ਕੈਮਰੇ ਨਹੀਂ ਦਿੱਤੇ ਜਾ ਸਕਦੇ ਕਿ ਲਾਓ ਭਾਈ ਸੀਸੀਟੀਵੀ, ਸ਼ਹਿਰ ਨੂੰ ਸੁਰੱਖਿਅਤ ਕਰੀਏ, ਲੋਕਾਂ ਦਾ ਪੈਸਾ ਲੋਕਾਂ ਤੇ ਹੀ ਲਾਇਆ ਜਾਵੇ। ਇੱਕ ਗੱਲ ਹੋਰ, ਪੂਰੇ ਸ਼ਹਿਰ 'ਚ ਜਿੱਥੇ ਮਰਜ਼ੀ ਚਲੇ ਜਾਓ ਤੁਹਾਨੂੰ ਪਾਰਕਿੰਗ ਦੀ ਕੋਈ ਫੈਸਿਲਿਟੀ ਨਹੀਂ ਮਿਲਦੀ। ਦੋ ਤਿੰਨ ਪ੍ਰਾਈਵੇਟ ਪਾਰਕਿੰਗਸ ਹੈਗੀਆਂ ਆ, ਚਾਰ ਕਈ ਹੋਣੀਆਂ, ਪਰ ਜੇ ਅਸੀਂ ਇਸੇ ਤਰੀਕੇ U K, U S A, Canada, ਹੋਰ ਬਾਹਰਲੀ ਕੰਟਰੀਆਂ ਚਲੇ ਜਾਈਏ, ਦੁਬਈ ਚਲੇ ਜਾਈਏ, ਤੁਹਾਨੂੰ ਸੜਕ ਤੇ ਵੀ ਗੱਡੀ ਲਾਉਣ ਨੂੰ ਮਿਲ ਜਾਂਦੀ ਆ। ਬੇਸ਼ੱਕ ਉਹ ਪਰਚੀ ਕੱਟਦੇ ਆ, ਪਰ ਤੁਹਾਨੂੰ ਪਾਰਕਿੰਗ ਦੀ ਫੈਸਿਲਿਟੀ ਮਿਲਦੀ ਆ। ਹੁਣ ਕਈ ਵੇਲੇ ਅਸੀਂ ਦੇਖਦੇ ਕਿ ਮੁੱਖ ਮਾਰਗ ਤੇ ਲੋਕਾਂ ਨੇ ਸਿਰਫ ਦਵਾਈ ਲੈਣ ਜਾਣਾ ਹੁੰਦਾ, ਪਰ ਉਹਨਾਂ ਨੂੰ ਲੜਾਈ ਕਰਨੀ ਪੈਂਦੀ ਜਾਂ ਸਮਾਨ ਖਰੀਦਣਾ ਪੈਂਦਾ ਕਿਸੇ ਰੇਹੜੀ ਤੋਂ, ਫਿਰ ਜਾ ਕੇ ਇੱਕ ਮਿੰਟ ਗੱਡੀ ਖੜੀ ਕਰਕੇ ਉਸ ਤੋਂ ਬਾਅਦ ਜਾ ਕੇ ਉਹ ਦਵਾਈ ਤੱਕ ਲੈ ਕੇ ਆ ਸਕਦੇ ਆ। ਕੀ ਗੱਲ, ਜਿਹੜੇ ਪੈਦਲ ਤੁਰਦੇ ਆ ਉਹ ਟੈਕਸ ਨਹੀਂ ਦਿੰਦੇ? ਜਿਹੜੇ ਪੈਦਲ ਤੁਰਦੇ ਆ ਉਹਨਾਂ ਨੂੰ ਕੋਈ ਫੈਸਿਲਿਟੀ ਨਹੀਂ ਦੇਣੀ?
ਮੇਰੇ ਇੱਕ ਆਂਟੀ ਨੇ ਉਹ ਦੱਸਦੇ, ਕਹਿੰਦੇ ਕਿ ਯੂਕੇ ਵਿੱਚ ਉੱਨੀ ਸੌ ਸੱਠ ਚ ਉਹ ਗਏ ਸੀਗੇ, ਸੱਠ ਦੀ ਗੱਲ ਮੈਂ ਕਰ ਰਿਹਾ ਜੀ, ਉਸ ਟਾਈਮ ਉਹ ਬਹੁਤ ਯੰਗ ਸੀਗੇ। ਕਹਿੰਦੇ ਕਿ ਗੱਡੀ ਕਿਸ ਨੂੰ ਸਿਖਾ ਰਹੇ ਸੀਗੇ ਉਹਨਾਂ ਦੇ ਘਰ ਦੇ ਪਰਿਵਾਰਕ ਜੀ, ਤੇ ਉਹ ਕਹਿੰਦੇ ਪੈਡੈਸਟਰੀਅਨ is always right, ਉਹਨੂੰ ਮੌਕਾ ਦਿਓ। ਮਤਲਬ ਅਸੀਂ ਇੰਨੇ ਪਿੱਛੇ ਆ ਕਿ ਗੋਰੇ ਸਾਡੇ ਤੋਂ ਸੱਤਰ ਸੱਤਰ ਅੱਸੀ ਅੱਸੀ ਸਾਲ ਪਹਿਲਾਂ ਵੀ, ਹੁਣ ਤਾਂ ਜੇ ਸੱਠ ਦੀ ਗੱਲ ਕਰੀਏ ਤਾਂ ਪੈਂਹਠ ਸਾਲ ਪਹਿਲਾਂ ਦੀ ਗੱਲ ਬਣਦੀ ਆ, ਪਰ ਕੀ ਗੋਰੇ ਸਾਡੇ ਤੋਂ ਇੰਨੇ ਐਡਵਾਂਸ ਆ, ਉਹ ਪਹਿਲੇ ਹੀ ਸਮਝ ਗਏ ਆ ਕਿ ਰੂਲਸ ਕਿਹੋ ਜਿਹੇ ਹੁੰਦੇ ਆ। ਅਸੀਂ ਲੋਕਾਂ ਨੂੰ ਜੇ ਪਾਵਰ ਆ, ਸਾਡੇ ਕੋਲ ਗੱਡੀ ਆ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਕਿੰਗ ਬਣ ਗਏ, ਅਸੀਂ ਬੌਸ ਬਣ ਗਏ। ਜਿਹੜਾ ਵਿਚਾਰਾ ਪੈਦਲ ਤੁਰ ਰਿਹਾ ਪਹਿਲਾਂ ਉਹਨੂੰ ਜਗ੍ਹਾ ਦਿੱਤੀ ਜਾਵੇ। ਤਾਂ ਪਾਰਕਿੰਗ ਦੀ ਗੱਲ ਕਰਦਾ, ਕਿੱਥੋਂ ਕਿੱਥੋਂ ਪੈਸਾ ਇਕੱਠਾ ਕਰਨਾ, ਕਿ ਜਿਹੜੀਆਂ ਰੇਹੜੀਆਂ ਆ ਇਹ ਨਗਰ ਕੌਂਸਲ ਨੇ ਲਗਵਾਈਆਂ, ਕਿ ਇਹਨਾਂ ਨੂੰ ਇੱਕ ਜਗ੍ਹਾ ਨਹੀਂ ਦਿੱਤੀ ਜਾ ਦਿੱਤੀ ਜਾ ਸਕਦੀ ਸਪੈਸੀਫਿਕ? ਜਿਵੇਂ ਤੁਸੀਂ ਫਗਵਾੜੇ ਜਾ ਕੇ ਦੇਖੋ, ਜਿਹੜੀਆਂ ਰੇਹੜੀਆਂ ਇੱਕ ਪਾਸੇ ਲੱਗੀਆਂ, ਵੱਡੇ ਵੱਡੇ ਸ਼ਹਿਰਾਂ ਜਾ ਕੇ ਦੇਖ ਲਓ, ਫਰੂਟ ਦੀ ਮਾਰਕੀਟ ਅਲੱਗ ਲੱਗਦੀ ਹੈ, ਸਬਜ਼ੀ ਦੀ ਅਲੱਗ ਲੱਗਦੀ ਹੈ। ਪੂਰੇ ਸ਼ਹਿਰ 'ਚ ਕਿਹੜਾ ਕੋਨਾ ਬਚਿਆ ਪਿਆ ਕਿ ਅਸੀਂ ਇੱਥੋਂ ਵੀ ਪੈਸਾ ਇਕੱਠਾ ਕਰਦੇ ਹਾਂ? ਔਰ ਹੁਣ ਗੱਲ ਕਰਦੇ ਹਾਂ ਕਿ ਇਹਨਾਂ ਨੇ ਕਿਹਾ ਜੀ ਵਰਾਛਾਂ ਖਿਲ ਗਈਆਂ, ਵਰਾਛਾਂ, ਕਿ ਅਸੀਂ ਇਸ ਵਾਰ ਬਾਈ ਕਰੋੜ ਪੱਚੀ ਲੱਖ ਇਕੱਠਾ ਕਰਨਾ। ਕਿਵੇਂ ਕਰਨਾ ਮੈਂ ਉਹ ਵੀ ਡਿਟੇਲ ਦਊਂਗਾ। ਪਰ ਸਾਥੀਓ, ਜਿਹੜੇ ਸਾਡੇ ਮੁਲਾਜ਼ਮ ਵੀਰ ਆ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ, ਇਸ ਗੱਲ ਤੇ ਜ਼ਰਾ ਧਿਆਨ ਦਿਓ, ਇਸ ਗੱਲ ਤੇ ਜ਼ਰਾ ਧਿਆਨ ਦਿਓ। ਟਾਈਮ ਹੋ ਗਿਆ ਵਿਜਨ, ਮੈਂ ਦੱਸਿਆ ਕਿ ਵੀਡੀਓ ਲੰਬੀ ਜਾ ਰਹੀ ਆ। ਮੈਂ ਹੁਣ ਇੰਪੋਰਟੈਂਟ ਜਿਹੜੀ ਅਪੀਲ ਹੈ ਉਹ ਕਰ ਦੇਣੀ ਚਾਹੁੰਦਾ। ਮੈਂ ਇੱਕ ਵਾਰੀ ਦੇਖ ਲਵਾਂ ਕਿੰਨੇ ਭੈਣ ਭਰਾ ਜੁੜੇ ਹੋਏ ਆ, ਔਰ ਮੈਂ ਤੁਹਾਡੇ ਕਮੈਂਟਸ ਵੀ ਜ਼ਰੂਰ ਲਵਾਂਗਾ ਕਿਉਂਕਿ ਲੈਂਥੀ ਵੀਡੀਓ ਨਹੀਂ ਕਰਨੀ। ਤਾਂ ਮੈਂ ਇੰਨੀ ਬੇਨਤੀ ਕਰਨੀ ਚਾਹੂੰਗਾ, ਜਿਹੜੇ ਸਾਡੇ ਭੈਣ ਭਰਾ ਮੁਲਾਜ਼ਮ ਨੇ, ਹੱਥ ਜੋੜ ਕੇ, ਤੁਸੀਂ ਬੜੇ ਸਤਿਕਾਰਯੋਗ ਹੋ। ਮੈਂ ਪਹਿਲਾਂ ਕਹਿ ਕੇ ਹਟਿਆ, ਜੌਬਸ ਨਹੀਂ ਆ, ਫੈਸਿਲਿਟੀ ਕੋਈ ਵੀ ਨਹੀਂ, ਦਵਾਈ ਦੀ ਕੋਈ ਫੈਸਿਲਿਟੀ ਨਹੀਂ, ਸੁਰੱਖਿਆ ਕੋਈ ਨਹੀਂ, ਸਿਲੰਡਰ ਮਹਿੰਗਾ ਹੋ ਰਿਹਾ, ਪੈਟਰੋਲ ਮਹਿੰਗਾ ਹੋ ਰਿਹਾ, ਫਿਰ ਵੀ ਲੋਕਾਂ ਤੇ ਬੋਝ ਹੈ ਕਿ ਉਹਨਾਂ ਤੁਹਾਨੂੰ ਬਾਈ ਕਰੋੜ ਪੱਚੀ ਲੱਖ ਇਕੱਠਾ ਕਰਕੇ ਦੇਣਾ। ਮੇਰੇ ਵੀਰੋ, ਮੇਰੀਓ ਭੈਣੋ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਸ਼ਹਿਰ ਦਾ ਵਾਸੀ ਹੋਣ ਦੇ ਨਾਤੇ ਬੇਨਤੀ ਵੀ ਹੈ ਔਰ ਇੱਕ ਤਰਲਾ ਵੀ ਹੈ ਕਿ ਤੁਹਾਨੂੰ ਤੁਹਾਡੀਆਂ ਤਨਖਾਹਾਂ ਬਾਈ ਕਰੋੜ ਪੱਚੀ ਲੱਖ, ਜਿਹੜਾ ਇਕਤਾਲੀ ਪਰਸੈਂਟ ਕਹਿੰਦੇ ਕਿਹਾ ਜਾ ਰਿਹਾ ਕਿ ਉਹ ਚੋਂ ਤਨਖਾਹਾਂ ਦੇਣੀਆਂ, ਸਾਢੇ ਛੇ ਸੌ ਕਰੋੜ ਜਿਹੜਾ ਸਾਢੇ ਛੇ ਕਰੋੜ, ਆਮ ਸੌਰੀ, ਸਾਢੇ ਛੇ ਕਰੋੜ ਜਿਹੜਾ ਤੁਸੀਂ ਇਕੱਠਾ ਕਰਨਾ, ਤੁਹਾਡੀ ਤਨਖਾਹਾਂ ਆਣੀਆਂ, ਉਹ ਲੋਕਾਂ ਨੇ ਟੈਕਸ ਦੇਣਾ, ਲੋਕਾਂ ਦੇ ਮੋਢਿਆਂ ਤੇ ਜ਼ਿੰਮੇਵਾਰੀ, ਲੋਕਾਂ ਦੇ ਮੋਢਿਆਂ ਤੇ ਬੋਝ ਹੈ। ਇਹ ਤੁਹਾਨੂੰ ਸੈਲਰੀ ਕਿਸੇ ਐਮਪੀ ਨੇ ਆਪਣੇ ਘਰੋਂ ਪੈਸੇ ਲਿਆ ਕੇ ਨਹੀਂ ਦੇਣੇ, ਕਿਸੇ ਐਮਐਲਏ ਨੇ ਪੈਸੇ ਨਹੀਂ ਦੇਣੇ, ਕਿਸੇ ਮੰਤਰੀ ਨੇ ਪੈਸੇ ਨਹੀਂ ਦੇਣੇ, ਕਿਸੇ ਐਮਸੀ ਨੇ ਪੈਸੇ ਨਹੀਂ ਦੇਣੇ, ਕਿਸੇ ਲੀਡਰ ਨੇ ਪੈਸੇ ਨਹੀਂ ਦੇਣੇ, ਕਿਸੇ ਨੁਮਾਇੰਦੇ ਨੇ ਪੈਸੇ ਨਹੀਂ ਦੇਣੇ। ਇਹ ਪੈਸੇ ਤੁਹਾਨੂੰ ਲੋਕਾਂ ਦੀ ਜੇਬ ਚੋਂ ਜਦੋਂ ਨਿਕਲਣੇ ਆ, ਉਸ ਤੋਂ ਬਾਅਦ ਮਿਲਣੇ ਆ। ਸੋ ਮੇਰੀ ਬੇਨਤੀ ਹੈ ਕਿ ਵੀਵੀਆਈਪੀ ਲੋਕ ਨੇ, ਸ਼ਹਿਰ ਦੇ ਵਾਸੀ ਵੀ ਵੀ ਆਈ ਪੀ ਨੇ। ਲੀਡਰਾਂ ਨੂੰ ਬੌਸ ਨਾ ਮੰਨਿਓ। ਜਿੱਥੇ ਤੁਹਾਨੂੰ ਲੱਗਦਾ ਕਿ ਕੰਮ ਸਹੀ ਕਰਨਾ, ਉੱਥੇ ਹੋਣਾ ਚਾਹੀਦਾ। ਜਿਹੜੇ ਲਾਈਨ 'ਚ ਨੇ, ਕਿਊ 'ਚ ਨੇ, ਲਾਈਨ ਵਾਈਜ਼ ਨਾਮ ਕੰਮ ਕਰਿਓ। ਦੇਖੋ, ਕਈ ਵੇਲੇ ਕੋਈ ਦੁਕਾਨਦਾਰ ਵਿਚਾਰਾ ਬੜਾ ਔਖਾ ਹੋ ਕੇ ਆਪਣੀ ਗੱਦੀ ਛੱਡ ਕੇ ਆਉਂਦਾ, ਉਹਨੂੰ ਕਤਾਰਾਂ 'ਚ ਨਾ ਖੜਿਆ ਕਰਿਓ ਕਿ ਕੱਲ੍ਹ ਨੂੰ ਆ ਜੀ, ਪਰਸੋਂ ਆ ਜੀ, ਚੌਥ ਆ ਜੀ। ਕਈ ਵੇਲੇ ਕੋਈ ਲੋੜਵੰਦ ਆਂਦਾ ਕਿ ਅੱਜ ਨਹੀਂ ਕੰਮ ਹੋਣਾ, ਅੱਜ ਸਿਸਟਮ ਨਹੀਂ ਚੱਲਦਾ। ਸਿਸਟਮ ਤੁਸੀਂ ਚਲਾਉਣੇ ਆ, ਤੁਸੀਂ ਬਹੁਤ ਸਤਿਕਾਰਯੋਗ ਹੋ, ਸਿਸਟਮ ਤੁਸੀਂ ਚਲਾਉਣੇ ਆ। ਜੇ ਸਰਕਾਰ ਵੱਲੋਂ ਕੋਈ ਅਣਗਹਿਲੀ, ਕੋਈ ਲਾਪਰਵਾਹੀ, ਸਰਕਾਰ ਨੂੰ ਵੀ ਕਹੋ ਕਿ ਤੁਸੀਂ ਸਾਨੂੰ ਤਨਖਾਹ ਨਹੀਂ ਦੇ ਰਹੇ, ਇਹ ਸਾਡੇ ਸ਼ਹਿਰ ਦੇ ਲੋਕ ਤਨਖਾਹਾਂ ਦੇ ਰਹੇ ਆ। ਅਸੀਂ ਸ਼ਹਿਰ ਦੇ ਲੋਕਾਂ ਲਈ ਬੜਾ ਡਟ ਕੇ ਕੰਮ ਕਰਦੇ ਵੀ ਆ। ਬਹੁਤ ਸਾਰੇ ਸਾਡੇ ਭਰਾ ਆ, ਮੈਂ ਵੀਡੀਓਜ਼ ਪਿਛਲੀ ਵਾਰ ਪਿਛਲੇ ਪੂਰੇ ਇੱਕ ਸਾਲ ਤੋਂ ਦਿਖਾਉਂਦਾ ਆ ਰਿਹਾ ਕਿ ਛੁੱਟੀ ਵਾਲੇ ਦਿਨ ਵੀ ਕੰਮ ਕਰਦੇ ਆ ਕਈ। ਸਿਸਟਮ ਜਦੋਂ ਔਨ ਹੁੰਦਾ, ਉਸੇ ਵੇਲੇ ਆ ਕੇ ਫਿਰ ਕੰਮ ਸ਼ੁਰੂ ਕਰ ਦਿੰਦੇ ਆ। ਬਹੁਤ ਦ੍ਰਿੜਤਾ ਨਾਲ ਕੰਮ ਕਰਦੇ ਆ। ਪਰ ਕੁਝ ਲੋਕ ਜਿਹੜੇ ਹੁੰਦੇ ਆ, ਆਪਣੇ ਆਪ ਨੂੰ ਹਿਟਲਰ ਸਾਬਤ ਕਰਦੇ ਆ, ਉਹ ਪ੍ਰੈਸ਼ਰਾਈਜ਼ ਕਰਦੇ ਆ। ਉਹਨਾਂ ਨੂੰ ਕਹਿ ਦਿਓ ਕਿ ਭਾਜੀ, ਲੋਕ ਹੁਣ ਅਵੇਅਰ ਨੇ। ਉਹ ਇੱਕ ਕਹਾਵਤ ਹੈ ਨਾ ਕਿ ਲੀਡਰ ਕਹਿੰਦੇ, ਲੋਕੋ ਤੁਸੀਂ ਹੁਣ ਨਾਰਾਜ਼ ਕਿਉਂ ਨਹੀਂ ਹੁੰਦੇ, ਹੁਣ ਤੁਸੀਂ ਨਾਰਾਜ਼ ਕਿਉਂ ਨਹੀਂ ਹੁੰਦੇ, ਕਿਤੇ ਸੱਚੀ ਤਾਂ ਨਹੀਂ ਨਾਰਾਜ਼ ਹੋਗੇ? ਤਾਂ ਦੱਸਾਂ ਕਿ ਲੋਕ ਹੁਣ ਚੁੱਪ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਤੁਸੀਂ ਸਾਡੇ ਨਾਲ ਸ਼ਤਰੰਜ ਖੇਡਦੇ ਹੋ, ਪਰ ਬਾਜੀ ਲੋਕਾਂ ਦੇ ਹੱਥ ਵਿੱਚ। ਜਦੋਂ ਪੀਂ ਵਜਾਣੀ ਹੈ ਨਾ, ਫਿਰ ਚੀਕਾਂ ਨਿਕਲਣੀਆਂ। ਤਾਂ ਲੋਕਾਂ ਦੇ ਹਿੱਤ ਲਈ ਕੰਮ ਹੋਣਾ ਚਾਹੀਦਾ। ਮੈਂ ਤੁਹਾਡਾ ਵੀ ਬਹੁਤ ਆਦਰ ਸਤਿਕਾਰ ਕਰਦਾ। ਮੈਨੂੰ ਪਤਾ ਕਈਆਂ 'ਚ ਜਜ਼ਬਾ ਹੈ, ਕੰਮ ਕਰਨਾ ਚਾਹੁੰਦੇ, ਪਰ ਸਾਰਿਆਂ ਨੂੰ ਨਾਲ ਲੈ ਕੇ ਤੁਰਨਾ ਪੈਂਦਾ। ਕੋਈ ਫਿਰ ਸੱਜੇ ਜਾਂਦਾ, ਕੋਈ ਖੱਬੇ ਜਾਂਦਾ। ਪਰ ਮੈਂ ਕਹਿਣਾ ਚਾਹੁੰਦਾ, ਨੱਕ ਦੀ ਸੇਧ ਨੂੰ ਚੱਲੋ। ਲੋਕ ਇੱਥੇ ਨੇ, ਲੋਕ ਇੱਥੇ ਨੇ, ਔਰ ਜਦ ਤੁਸੀਂ ਲੋਕਾਂ ਦਾ ਸੋਚੋਗੇ, ਫਿਰ ਤੁਹਾਨੂੰ ਸੱਜੇ ਖੱਬੇ ਵਾਲਿਆਂ ਦਾ ਸੋਚਣਾ ਨਹੀਂ ਪੈਣਾ। ਮੈਂ ਫਿਰ ਤੋਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਬੜੀ ਵਾਰ ਅਸੀਂ ਗੱਲ ਦੇਖਦੇ ਹਾਂ ਕਿ ਜੀ ਯੂਕੇ, ਯੂ ਐਸ ਏ, ਦੁਬਈ, ਇਹਨੂੰ ਕਹਿੰਦੇ ਗਲੋਬਲ ਸਿਟੀਜ਼, ਪਰ ਸਾਡਾ ਨਵਾਂ ਸ਼ਹਿਰ ਵੀ ਗਲੋਬਲ ਸਿਟੀ ਆ। ਹੁਣ ਪੁੱਛੋ ਕਿਵੇਂ? ਕਿਉਂਕਿ ਪੂਰੀ ਦੁਨੀਆ ਤੋਂ ਪ੍ਰਵਾਸੀ ਭਾਰਤੀ, ਪ੍ਰਵਾਸੀ ਪੰਜਾਬੀ ਜਿਹੜੇ ਦੁਆਬਾ ਏਰੀਆ ਨਾਲ ਜੁੜੇ ਹੋਏ ਆ, ਉਹ ਨਵਾਂ ਸ਼ਹਿਰ ਚ ਆਉਂਦੇ, ਪਰ ਦੇਖਦੇ ਕਿਹੋ ਜਿਹੇ ਹਾਲਾਤ ਆ, ਔਰ ਬਾਰ-ਬਾਰ ਕਈ ਵੇਲੇ ਫੋਨ ਵੀ ਕਰਦੇ ਆ, ਮੈਸੇਂਜਰ ਤੇ ਮੈਸੇਜ ਭੇਜਦੇ ਆ ਕਿ ਬਾਈ ਬਹੁਤ ਬੁਰਾ ਹਾਲ ਹੈ, ਹਾਲ ਬੜਾ ਦੁਰਲਭ ਹੈ, ਦੁਰਦਸ਼ਾ ਹੈ, ਇਹਨੂੰ ਸੁਧਾਰੋ। ਪਰ ਜੇ ਹੁਣ ਅਸੀਂ ਇਸ ਚੀਜ਼ ਨੂੰ ਵੀ ਅੱਗੇ ਲੈ ਕੇ ਆ ਰਹੇ ਹਾਂ, ਇਸ ਚੀਜ਼ ਨੂੰ ਵੀ ਫਰੰਟ ਤੇ ਰੱਖ ਰਹੇ ਹਾਂ, ਅਖਬਾਰਾਂ 'ਚ ਵੀ ਆ ਰਹੀ ਹੈ ਕਿ ਇਸ ਵਾਰ ਬਾਈ ਕਰੋੜ ਪੱਚੀ ਲੱਖ ਇਕੱਠਾ ਕਰਾਂਗੇ, ਤੇ ਫਿਰ ਜੇ ਕੁਝ ਕੀਤਾ ਨਾ ਤਾਂ ਲਾਹਨਤਾਂ ਤੋਂ ਸਿਵਾ ਕੁਝ ਨਹੀਂ ਪੈਣਾ, ਕਿਉਂਕਿ ਲੋਕ ਪਹਿਲੇ ਹੀ ਅਵੇਅਰ ਨੇ ਕਿ ਸਾਨੂੰ ਜ਼ਖਮ ਕੰਡਿਆਂ ਤੋਂ ਨਹੀਂ ਮਿਲੇ, ਸਾਨੂੰ ਜ਼ਖਮ ਗੁਲਾਬਾਂ ਤੋਂ ਮਿਲੇ ਆ। ਉਹ ਗੁਲਾਬ ਜਿਹੜੇ ਕਹਿੰਦੇ ਸੀ ਕਿ ਤੁਹਾਨੂੰ ਖੁਸ਼ਬੂ ਦਵਾਂਗੇ, ਉਹਨਾਂ ਨੇ ਡੰਗ ਮਾਰਿਆ। ਔਰ ਜਿੰਨੇ ਸੱਪ ਨੇ, ਸਾਰਿਆਂ ਦੇ ਬਰਾਬਰ ਦੇ ਹੀ ਡੰਗ ਨੇ।
ਇੱਕ ਦੂਜੇ ਨੂੰ ਨੰਗਾ ਕਰਨ ਦੇ ਚੱਕਰ ਵਿੱਚ ਆਪ ਨੰਗੇ ਹੋਈ ਜਾਂਦੇ ਆ। ਸੋ ਲੋਕਾਂ ਦੇ ਹਿੱਤ ਦੀ ਗੱਲ ਕਰੋ ਔਰ ਮੈਂ ਤਾਂ ਇਹੀ ਕਹੂੰਗਾ ਕਿ ਲੋਕੀ ਠੱਗੇ ਨਾ ਜਾਣ, ਲੋਕੀ ਆਪਣੇ ਆਪ ਨੂੰ ਸੁਰੱਖਿਅਤ ਫੀਲ ਕਰਨ, ਲੋਕਾਂ ਨੂੰ ਫੈਸਿਲਿਟੀ ਮਿਲੇ, ਉਸ ਲਈ ਤੁਸੀਂ ਵੱਧ ਚੜ੍ਹ ਕੇ ਜਿਹੜੇ ਸਾਡੇ ਪਰਿਵਾਰਕ ਜੀ ਆ ਉਹਨਾਂ ਲਈ ਕੰਮ ਕਰੋ। ਆਖਰ 'ਚ ਮੈਂ ਸਿਰਫ ਇਹੀ ਕਹਿਣਾ ਚਾਹੁੰਦਾ ਕਿ ਪੈਸਾ ਹੁਣ ਇੰਨਾ ਇਕੱਠਾ ਹੋਣਾ, ਲੇਕਿਨ ਕੋਲਿਆਂ ਦੀ ਦਲਾਲੀ ਵਿੱਚ ਹੱਥ ਗੰਦੇ ਨਾ ਕਰਿਓ, ਕਿਉਂਕਿ ਹੁਣ ਇਸ ਵਾਰ ਅਸੀਂ ਵੀ ਆਰ ਟੀ ਆਈ ਪਾਵਾਂਗੇ, ਡਿਟੇਲਾਂ ਕਢਾਵਾਂਗੇ ਤੇ ਫਿਰ ਚੈਨਲ ਤੇ ਲੈ ਕੇ ਆਵਾਂਗੇ। ਔਰ ਕਈ ਨਾ ਸਾਨੂੰ ਵੀ ਕਈ ਵੇਲੇ ਐਲੀਗੇਸ਼ਨ ਲਾ ਦਿੰਦੇ, ਕਹਿੰਦੇ ਕਿ ਯਾਰ ਕੱਲ੍ਹ ਦੇ ਜੋਗੀ ਮੋਢਿਆਂ ਤੇ ਜਗਤ। ਉਹ ਜਿਵੇਂ ਹੁੰਦਾ ਨਹੀਂ ਕਿ ਨਵੇਂ ਆਏ ਇਹਨਾਂ ਨੂੰ ਕੀ ਪਤਾ ਕਿ ਕੱਲ੍ਹ ਦੇ ਜੋਗੀ ਮੋਢਿਆਂ ਤੇ ਜਗਤ। ਪਰ ਮੈਂ ਤਾਂ ਇਹੀ ਕਹੀ ਜਾਂਦਾ ਕਿ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਹੁਣ ਅਸੀਂ ਪਹਾੜਾਂ ਤੋਂ ਉਤਰ ਆਏ ਆ, ਜੋਗੀ ਪਹਾੜਾਂ ਤੋਂ ਉਤਰ ਆਏ ਆ ਤੇ ਜੋਗੀ ਹੁਣ ਬੀਨ ਡਫਲੀ ਪੂਰੀ ਵਜਾਣਗੇ ਔਰ ਲੋਕੀ ਜਿੱਦਾਂ ਕਹਿਣਗੇ ਉਦਾਂ ਹੋਣਗੇ। ਆਖਰ 'ਚ ਫਿਰ ਤੋਂ ਇਹੀ ਬੇਨਤੀ ਹੈ, ਵੱਡੀ ਵੀਡੀਓ ਹੋ ਰਹੀ ਹੈ, ਪਿੱਛੋਂ ਟੀਮ ਕਹਿ ਰਹੀ ਹੈ ਕਿ ਬਸ ਆਪਾਂ ਰੈਪ ਅਪ ਕਰ ਦਈਏ। ਬੇਨਤੀ ਇਹੀ ਹੈ ਕਿ ਬਾਈ ਕਰੋੜ ਪੱਚੀ ਲੱਖ ਤੁਸੀਂ ਇਕੱਠਾ ਕਰਨਾ ਹੈ ਤਾਂ ਉਹ ਲੋਕਾਂ ਤੇ ਲੱਗਣਾ ਚਾਹੀਦਾ। ਬਸ ਮੈਂ ਇੱਕ ਮਿੰਟ ਲਾਉਂਗਾ। ਪਿਛਲੀ ਵਾਰ ਇਹਨਾਂ ਨੇ ਪ੍ਰਾਪਰਟੀ ਟੈਕਸ ਚੋਂ ਟੀਚਾ ਰੱਖਿਆ ਸੀ ਕਿ ਇੱਕ ਕਰੋੜ ਬਾਹਠ ਲੱਖ ਰੁਪਏ ਆਵੇ, ਇਹਨਾਂ ਨੇ ਇੱਕ ਕਰੋੜ ਸੱਤਰ ਲੱਖ ਇਕੱਠਾ ਕੀਤਾ। ਹੁਣ ਇਹ ਕਹਿੰਦੇ ਕਿ ਢਾਈ ਕਰੋੜ ਇਕੱਠਾ ਕਰਨਾ ਪ੍ਰਾਪਰਟੀ ਟੈਕਸ ਚੋਂ, ਢਾਈ ਕਰੋੜ ਤੁਹਾਡੇ ਪ੍ਰਾਪਰਟੀ ਟੈਕਸ ਚੋਂ ਇਕੱਠਾ ਕਰਨਾ, ਧਿਆਨ ਰੱਖਿਓ। ਮਿਊਨਿਸਪਲ ਫੰਡ ਲਈ ਇਹ ਕਹਿੰਦੇ ਸੀ ਅੱਠ ਕਰੋੜ ਪੰਜਾਹ ਲੱਖ ਇਕੱਠਾ ਕਰਾਂਗੇ, ਇਹਨਾਂ ਨੇ ਛੇ ਕਰੋੜ ਬਾਹਠ ਲੱਖ ਇਕੱਠਾ ਕੀਤਾ, ਹੁਣ ਕਹਿੰਦੇ ਦਸ ਕਰੋੜ ਇਕੱਠਾ ਕਰਾਂਗੇ, ਧਿਆਨ ਰੱਖਿਓ। ਸੀਵਰੇਜ ਵਾਟਰ ਸਪਲਾਈ 'ਚ ਪਹਿਲਾਂ ਕਹਿੰਦੇ ਸੀ ਪੱਚੀ ਲੱਖ ਇਕੱਠਾ ਕਰਾਂਗੇ, ਟੀਚਾ ਸੀ, ਇਹਨਾਂ ਨੇ ਉਨੱਤੀ ਲੱਖ ਤਿੰਨ ਹਜ਼ਾਰ ਇਕੱਠਾ ਕੀਤਾ, ਹੁਣ ਕਹਿੰਦੇ ਪੰਜਾਹ ਲੱਖ ਇਕੱਠਾ ਕਰਾਂਗੇ, ਧਿਆਨ ਰੱਖਿਓ। ਜਿਹੜੀਆਂ ਐਡਸ ਆ ਉਹ ਚੋਂ ਕਹਿੰਦੇ ਸਤਾਈ ਲੱਖ ਇਕੱਠਾ ਕਰਾਂਗੇ, ਇਹਨਾਂ ਨੇ ਛੱਬੀ ਲੱਖ ਪੰਜਾਹ ਹਜ਼ਾਰ ਇਕੱਠਾ ਕੀਤਾ, ਹੁਣ ਕਹਿੰਦੇ ਚਾਲੀ ਲੱਖ ਇਕੱਠਾ ਕਰਾਂਗੇ, ਧਿਆਨ ਰੱਖਿਓ। ਰੇਟ ਲਿਖਿਆ ਕਿ ਕਹਿੰਦੇ ਪੰਦਰਾਂ ਲੱਖ ਇਕੱਠਾ ਕਰਾਂਗੇ, ਸਤਾਰਾਂ ਲੱਖ ਚੁਰਾਨਵੇਂ ਹਜ਼ਾਰ ਇਕੱਠਾ ਕੀਤਾ, ਹੁਣ ਕਹਿੰਦੇ ਪੱਚੀ ਲੱਖ ਇਕੱਠਾ ਕਰਾਂਗੇ, ਧਿਆਨ ਰੱਖਿਓ। ਬਿਲਡਿੰਗ ਫੀਸ ਕਹਿੰਦੇ ਸੀ ਦੋ ਕਰੋੜ ਪਚਵੰਜਾ ਲੱਖ ਇਕੱਠਾ ਕਰਾਂਗੇ, ਤਿੰਨ ਕਰੋੜ ਪੰਤਾਲੀ ਲੱਖ ਇਕੱਠਾ ਕੀਤਾ, ਹੁਣ ਕਹਿੰਦੇ ਸਾਢੇ ਚਾਰ ਕਰੋੜ ਇਕੱਠਾ ਕਰਾਂਗੇ, ਧਿਆਨ ਰੱਖਿਓ। ਐਕਸਾਈਜ਼ 'ਚ ਇੱਕ ਕਰੋੜ ਉਨਾਹਠ ਲੱਖ ਕਹਿੰਦੇ ਇਕੱਠਾ ਕਰਾਂਗੇ, ਇੱਕ ਕਰੋੜ ਪਚਵੰਜਾ ਲੱਖ ਇਕੱਠਾ ਕੀਤਾ, ਹੁਣ ਕਹਿੰਦੇ ਢਾਈ ਕਰੋੜ ਇਕੱਠਾ ਕਰਾਂਗੇ, ਧਿਆਨ ਰੱਖਿਓ। ਲਾਇਸੈਂਸ ਫੀਸ 'ਚ ਪੰਜ ਲੱਖ ਕਹਿੰਦੇ ਸੀ ਇਕੱਠਾ ਕਰਾਂਗੇ, ਦੋ ਕਰੋੜ ਸਤਵੰਜਾ ਲੱਖ ਇਕੱਠਾ ਕੀਤਾ, ਹੁਣ ਕਹਿੰਦੇ ਪੰਜ ਲੱਖ ਇਕੱਠਾ ਕਰਾਂਗੇ, ਧਿਆਨ ਰੱਖਿਓ। ਕਾਓ ਸੈਸ ਜਿਹਦੇ ਲਈ ਅਸੀਂ ਰੌਲਾ ਪਾਉਂਦੇ ਰਹਿੰਦੇ ਹਾਂ ਕਿ ਭਾਈ ਅਵਾਰਾ ਪਸ਼ੂ, ਅਵਾਰਾ ਜਾਨਵਰ ਸੜਕਾਂ ਤੇ ਬਹੁਤ ਹੈ, ਜਿਨ੍ਹਾਂ ਕਰਕੇ ਹਾਦਸੇ ਹੁੰਦੇ, ਦੁਰਘਟਨਾਵਾਂ ਹੁੰਦੀਆਂ ਆ, ਉਹਦੇ ਲਈ ਇਹਨਾਂ ਨੇ ਪੰਜ ਲੱਖ ਦਾ ਟੀਚਾ ਰੱਖਿਆ ਸੀ, ਢਾਈ ਲੱਖ ਇਕੱਠਾ ਕੀਤਾ, ਫਿਰ ਤੋਂ ਕਹਿੰਦੇ ਪੰਜ ਲੱਖ ਇਕੱਠਾ ਕਰਾਂਗੇ। ਬਿਜਲੀ ਚੁੰਗੀ ਇੱਕ ਲੱਖ ਦਾ ਟੀਚਾ ਰੱਖਿਆ ਸੀ, ਜ਼ੀਰੋ ਰੁਪਇਆ ਕਮਾਇਆ, ਹੁਣ ਵੀਹ ਲੱਖ ਕਹਿੰਦੇ ਕਮਾਵਾਂਗੇ, ਧਿਆਨ ਰੱਖਿਓ। ਅਦਰਸ 'ਚ ਦਸ ਲੱਖ ਇਹਨਾਂ ਨੇ ਰੱਖੇ ਸੀਗੇ, ਹੁਣ ਪੰਦਰਾਂ ਲੱਖ ਤੇ ਆ ਗਏ ਆ, ਧਿਆਨ ਰੱਖਿਓ। ਮੇਰਾ ਫਿਰ ਤੋਂ ਸਵਾਲ ਇਹੀ ਹੈ ਕਿ ਜਿੱਥੇ ਦੀ ਖੋਤੀ ਉੱਥੇ ਰਵੇ ਨਾ ਖਲੋਤੀ। ਕੰਮ ਕਰਿਓ, ਨਹੀਂ ਤਾਂ ਸਵਾਲ ਜਿਹੜੇ ਆ ਉਹ ਅਸੀਂ ਵੀ ਚੁਣ ਚੁਣ ਕੇ ਪੁੱਛਾਂਗੇ। ਲੋਕਾਂ ਦੇ ਬੱਚੇ ਬਣਿਓ, ਬੌਸ ਨਾ ਬਣਿਓ, ਕਿਉਂਕਿ ਹਿਟਲਰ ਨੇ ਵੀ ਬੌਸ ਬਣਨ ਦੀ ਕੋਸ਼ਿਸ਼ ਕੀਤੀ ਸੀ। ਜੇ ਅੱਜ ਉਹ ਮੁੜ ਕੇ ਵਾਪਸ ਆ ਜਾਵੇ, ਕੋਈ ਕੁੱਤਾ ਵੀ ਨਾ ਉਹਨੂੰ ਪੁੱਛੂਗਾ। ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਇਓ। ਜੇ ਲੋਕਾਂ ਦੇ ਦਿਲਾਂ 'ਚ ਜਗ੍ਹਾ ਨਹੀਂ ਬਣੀ, ਲੋਕਾਂ ਦੇ ਦਿਲ 'ਚੋਂ ਬਾਹਰ ਕੱਢ ਕੇ ਸੁੱਟ ਦਿੱਤਾ, ਫਿਰ ਕਿਸੇ ਨੇ ਵੀ ਪੁਚਕਾਰਨਾ ਨਹੀਂ, ਕਿਸੇ ਨੇ ਵੀ ਸੀਨੇ ਨਾਲ ਨਹੀਂ ਲਾਉਣਾ। ਇਸ ਕਰਕੇ ਲੋਕ ਵੱਡੇ ਹੁੰਦੇ ਨੇ, ਲੋਕ ਤੁਹਾਨੂੰ ਵੱਡਿਆਂ ਕਰਦੇ ਆ। ਮਹਾਰਾਜਾ ਰਣਜੀਤ ਸਿੰਘ ਜੀ ਨੇ, ਰਾਜੇ ਤਾਂ ਪਹਿਲਾਂ ਵੀ ਬੜੇ ਹੋਏ ਆ, ਲੇਕਿਨ ਉਸ ਅਹੁਦੇ ਨੂੰ ਐਡਾ ਵੱਡਾ ਕਰ ਦਿੱਤਾ, ਅੱਜ ਤੱਕ ਲੋਕ ਉਹਨਾਂ ਦੀ ਐਗਜ਼ਾਮਪਲ ਦਿੰਦੇ ਆ। ਸੋ ਤੁਹਾਡੇ ਕੋਲ ਵੇਲਾ, ਤੁਸੀਂ ਐਗਜ਼ਾਮਪਲ ਸੈੱਟ ਕਰ ਸਕਦੇ ਹੋ, ਨਹੀਂ ਤਾਂ ਤੁਹਾਨੂੰ ਸੈੱਟ ਕਰ ਦਿਆਂਗੇ। ਇਹ ਹੱਥ ਜੋੜ ਕੇ ਬੇਨਤੀ ਹੈ, ਤਾਂ ਕੰਮ ਜ਼ਰੂਰ ਕਰਿਓ ਕਿ ਦੇਖਿਓ ਕਿਤੇ ਕੋਲੇ ਦੀ ਦਲਾਲੀ ਵਿੱਚ ਹੱਥ ਕਾਲੇ ਨਾ ਹੋ ਜਾਣ। ਉਮੀਦ ਕਰਦੇ ਹਾਂ ਤੁਸੀਂ ਸਹੀ ਕੰਮ ਕਰੋਗੇ। ਬਹੁਤ ਬਹੁਤ ਸ਼ੁਕਰੀਆ।